ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਆਹ ਹੱਕ ਦੀ ਗੱਭਣ,
ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਆਪਾਂ ਬਣਾਉਣ ਦੇ ਲਈ ਫੇਰ ਬਾਈ ਰਾਜ ਕੋਲੇ ਆਏ ਆ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ।
ਇਹਨੂੰ ਹੱਕ ਦੇ ਦਾ।
ਤਿੰਨ ਝੋਟੀਆਂ ਆਪਾਂ ਲੈ ਕੇ ਆਏ ਆ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਆ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ ਤੁਹਾਡੀ। ਸਤਿ ਸ਼੍ਰੀ ਅਕਾਲ ਬਾਈ ਰਾਜ, ਹੋਰ ਠੀਕ ਠਾਕ ਆ ਵੀਰੇ?
ਸਤਿ ਸ੍ਰੀ ਅਕਾਲ। ਹੋਰ ਬੂਟੇ ਠੀਕ ਆ? ਵਧੀਆ ਵੀਰੇ, ਹੋਰ ਪਰਿਵਾਰ ਠੀਕ ਆ?
ਵਧੀਆ ਵਧੀਆ, ਤੂੰ ਦੱਸ। ਤੇ ਪਹਿਲਾਂ ਤਾਂ ਨੰਬਰ ਦੱਸ ਵੀਰੇ।
ਨੰਬਰ ਹੈਗਾ 9876347016।
ਪਿੰਡ ਜੀ?
ਪਿੰਡ ਆਪਣਾ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਆਪਾਂ ਨੂੰ ਪੱਖੋਂ ਕੈਂਚੀਆਂ ਤੇ ਭਦੌੜ ਰਹਿ ਜਾਂਦਾ।
ਤਹਿਸੀਲ? ਓਕੇ ਜੀ,
ਹਾਂ, ਤੇ ਬਾਕੀ 17 ਕਿਲੋਮੀਟਰ ਬਾਜਾਖਾਨਾ ਰੋਡ ਤੇ ਪਿੰਡ ਆਪਣਾ ਸਹਿਣਾ, ਹਾਂ, ਨਹਿਰ ਦੇ ਉੱਤੇ ਜਮਾ।
ਬਾਜਾਖਾਨਾ ਰੋਡ ਤੇ ਪਿੰਡ। ਨੰਬਰ ਬੋਲੋ ਫਿਰ।
ਨੰਬਰ 98763 47016, 47016।
47016, 98763 47016।
ਹਾਂ
ਤੇ ਵੀਰੇ ਉਹਦੇ ਆਪਾਂ ਦੋ ਝੋਟੀਆਂ ਦੀ ਵੀਡੀਓ ਕਵਰ ਕਰਕੇ ਗਏ ਸੀ, ਇੱਕ ਤਾਂ ਸੀਗੀ ਆਪਣੀ ਨੀਲੀ ਰਾਵੀ ਤੇ ਇੱਕ ਸੀਗੀ ਮੁਰ੍ਹਾ ਨਸਲ ਦੀ।
ਹਾਂ ਹਾਂ, ਉਹ ਤਾਂ ਫਿਰ ਘੰਟੇ ਇੱਕ ਨੀਲੀ ਰਾਵੀ ਤਾਂ 20 ਕੁ ਮਿੰਟਾਂ ਚ ਹੋਊਗੀ, ਦੂਜੀ ਘੰਟੇ ਚ।
ਕਿਵੇਂ ਹੋਣਗੇ ਸੇਲ? ਤੇ ਚੰਗੇ ਫੋਨ ਫਾਨ ਆਈ ਗਏ?
ਹਾਂ, ਪੂਰਾ ਰਿਸਪੌਂਸ ਹੁਣ ਵੀ ਆਈ ਜਾਂਦੇ ਉਹਦੇ ਫੋਨ ਤਾਂ।
ਠੀਕ ਹੈ ਜੀ,
ਆਪਾਂ ਜਾਨਵਰੀ ਕੁਆਲਿਟੀ ਵਾਲੇ ਲਿਆਉਂਦੇ ਬੂਟੇ, ਉਹੀ ਪਾਉਂਦੇ ਆ।
ਠੀਕ ਠੀਕ ਹੈ ਵੀਰੇ।
ਸਿਰੇ ਹੁੰਦਾ ਆਪਣੇ ਡੰਗਰ ਦਾ, ਲਾਂਭਾ ਨਹੀਂ ਆਇਆ ਅੱਜ ਤਾਈਂ।
ਨਹੀਂ ਐਂ ਤਾਂ ਤੇਰੀ ਗੱਲ ਸਹੀ ਹੈ, ਪਰ ਜੇ ਹੁਣ ਆਪਾਂ ਚੰਗਾ ਪਸ਼ੂ ਲਿਆਵਾਂ, ਚੰਗਾ ਕਿਸੇ ਨੂੰ ਦੁੱਧ ਦੇਊ 5-10 ਹਜ਼ਾਰ ਨਾਲ ਅਗਲੇ ਨੂੰ ਕੋਈ ਫਰਕ ਨਹੀਂ ਪੈਣਾ, ਹਨਾ?
ਪਤਾ ਕੀ, ਆਪਣੀ ਮਾਰਕੀਟ ਚੰਗੀ ਬਣੀ ਵੀ ਆ, ਚੰਗੀ ਰੱਖਣੀ ਆ, ਮਾਲਕ ਦੀ ਕਿਰਪਾ ਰਹੇ, ਐਂ ਚੱਲੀ ਜਾਵੇ ਕੰਮ।
ਚੰਗੀ ਰੱਖਣੀ ਆ, ਐਂ ਚੱਲੀ ਜਾਵੇ। ਕਿਸੇ ਭੈਣ ਭਰਾ ਨੂੰ ਨਾ ਆਪਾਂ ਲਾਂਭਾ ਲਈਏ ਤਾਂ ਕੁਦਰਤੀ ਹੋ ਜੇ ਤਾਂ ਗੱਲ ਵੱਖਰੀ ਹੈ ਨਾ।
ਹਾਂ ਯਾਰ, ਮੈਂ 10,000 2000 ਮਹਿੰਗੀ ਦੇ ਦਿਓ, ਉਹ ਨਹੀਂ ਦੁਖਦੀ, ਚੀਜ਼ ਖਰੀ ਦਿਓ ਅਗਲੇ ਨੂੰ।
ਨਹੀਂ ਠੀਕ ਆ ਵੀਰੇ।
ਵੀ ਦੁੱਧ ਵਾਲੀ ਕੁਆਲਿਟੀ ਐ ਨਾ ਹੋਵੇ ਗੰਦ ਪਿੱਲ ਮਾਰ ਕੇ ਗੱਪ ਕੇਰਾਂ ਤਾਂ ਦੇ ਦਿਆਂਗੇ, ਠੱਗੀ ਤਾਂ ਕੇਰਾਂ ਵੱਜੂ, ਮੁੜ ਕੇ ਜ਼ਿੰਦਗੀ ਥੋੜੀ ਲੰਘ ਜੂ ਉਹਦੇ ਨਾਲ।
ਨਹੀਂ ਮੈਨੂੰ ਕਿਸੇ ਨਹੀਂ ਮੈਨੂੰ ਨਹੀਂ ਲਾਂਭਾ ਆਇਆ ਕਦੇ ਵੀ, ਐਵੇਂ ਕਹਿ ਦਈਏ।
ਹਾਂ, ਤੂੰ ਹੁਣ ਪਾਉਣਾ ਦੇਖ ਲੈ, ਤੂੰ ਕਿੰਨੀਆਂ ਮਹੀਆਂ ਤੂੰ ਲੈ ਕੇ ਵੇਚੀਆਂ ਨੇ ਮੈਥੋਂ ਆਪ।
ਕਿੰਨੀ ਗਿਣਤੀ ਨਹੀਂ ਕੋਈ। ਹਾਂਜੀ ਹਾਂਜੀ,
10-12 ਤਾਂ ਮੈਂ ਕਹਿੰਦਾ 20 ਮਹੀਆਂ ਘੱਟੋ ਘੱਟ ਵੇਚੀਆਂ ਹੋਣਗੀਆਂ ਤੂੰ ਮੈਥੋਂ ਲੈ ਕੇ।
ਬੇਇੱਜ਼ਤੀਆਂ ਵੀਰੇ, ਬੇਇੱਜ਼ਤੀਆਂ। ਤੇ ਰਾਜ ਅੱਜ ਕਿੰਨੇ ਡੰਗਰ ਅੱਜ?
ਹਾਂ, ਜਾਨਵਰ ਸਾਰੇ ਖਰੇ ਹੁੰਦੇ ਆਪਣੇ ਕੋਲ। ਅੱਜ ਵੀਰੇ ਤਿੰਨ ਹੈ, ਦੋ ਸੂਈਆਂ ਵੀਆਂ, ਇੱਕ ਗੱਭਣ ਹੈ।
ਤਿੰਨ। ਚਲੋ ਜੀ, ਪਹਿਲੇ ਨੰਬਰ ਤੇ ਆ ਜਾਓ। ਕੀ ਡਿਟੇਲ ਹੈ ਇਹਦੀ ਜੀ?
ਹਾਂਜੀ, ਇਹ ਵੀਰੇ ਡਿਟੇਲ 15 ਪਲੱਸ ਦੁੱਧ ਦੇ ਕੱਢਿਆ ਮਾਲਕਾਂ ਨੇ, ਦੱਸਣ ਦੀ ਗੱਲ ਆ, ਬਾਕੀ ਝੋਟੀ ਵੀ ਦੱਸਦੀ ਆ।
ਬਾਕੀ ਰੇਲ ਗੱਡੀ ਦੇ ਡੱਬੇ ਜਿੱਡੀ ਝੋਟੀ ਹੈਗੀ ਹਨਾ।
ਮੈਂ ਸ਼ਾਇਦ ਸੂਈ ਦਾ ਕੋਈ ਆਰਤੀ ਨਹੀਂ, ਵੱਡੀ ਬੁੱਢੀ ਦੇਖ ਲੈ ਤੂੰ, ਦੱਸ ਦੇ ਸਾਰੀ ਗੱਲਬਾਤ।
ਤੇ ਕਿਹੜਾ ਸੂਆ ਜੀ?
ਇਹ ਰੇ ਨਾਲ ਵੀਰੇ ਇੱਕ ਦੂਜਾ ਸੂਆ ਸੂਈ ਆ।
ਦੂਜਾ ਸੂਆ।
ਹਾਂ, ਚੱਲ ਆਪਾਂ ਤੀਜੇ ਮੰਨ ਕੇ ਲੈ ਲਓ, ਅਗਲਾ ਦੂਜਾ ਕਹੇ।
ਖੋਲੋ ਜੀ। ਤੀਜਾ ਮੰਨ ਕੇ ਲੈ ਲਓ, ਬਸ ਤੀਜਾ ਜੱਚਦਾ ਵੀ ਆ ਕਈ ਵਾਰੀ ਅਗਲਾ ਘਰ ਵਾਲਾ ਬੰਦਾ।
ਹਾਂ ਹਾਂ,
ਮਗਰ ਕੀ ਆ ਗਿਆ ਵੀਰੇ ਇਹਦੇ?
ਘਰ ਵਾਲਾ ਕਹਿ ਦਿੰਦਾ, ਆਪਾਂ ਨੂੰ ਤਾਂ ਗੱਲ ਦੱਸਦੀ ਆ ਨਾ ਬਾਈ।
ਕੱਟਾ ਵੀਰੇ।
ਮਗਰ ਵੀਰੇ ਕੱਟਾ ਜੇਰ ਜੂ ਰੋਕਿਆ, ਉਹ ਪਈ ਆ ਬੱਠਲ ਚ, ਰਾਤ ਦੀ ਸੂਈ ਵੀ ਆ ਬਾਈ।
ਅੱਛਾ, ਰਾਤ ਹੀ ਸੂਈ ਆ। ਅੱਛਾ, ਬੌਲਾ ਕਿੰਨਾ ਕੱਢਿਆ ਵੀਰੇ?
ਬੋਲਾ ਵੀਰੇ ਇਹਦਾ 4 4.5 ਕਿਲੋ ਕੱਢਿਆ, ਜਾਣੀ ਕਿ 12 10 12 ਕਿਲੋ ਬੋਲੀ ਤੋਂ ਸਟਾਰਟ ਹੋਊਗੀ ਝੋਟੀ।
ਓਕੇ। ਬਾਕੀ ਦਾ ਜੀ ਤੁਸੀਂ ਨਾ ਬਸ ਛੋਟੀ ਮੰਨ ਕੇ ਨਾ ਆਇਓ, ਮੈਂ ਫੇਰ ਕਹਿਣਾਗਾ। ਤੇ ਕੁਆਲਿਟੀ ਦੇਖੋ ਤੁਸੀਂ, ਲੇਵਾ ਵੀਡੀਓ ਬਣਾਉਣ ਦਾ। ਤੇ ਬੌਲਾ ਕਿੰਨਾ ਕੱਢਿਆ ਜੀ?
ਵੀਰੇ 4.5 ਕਿਲੋ ਕੱਢਦਾ ਬੱਚੇ ਨੂੰ ਕੱਢ ਕੇ, 5 ਲਾ ਲਾ ਸਣੇ ਬੱਚਾ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 10 ਵਜੇ ਦਾ ਜੀ ਸਹੀ, ਠੀਕ ਹੈ ਜੀ। ਤੇ ਆਥਣ ਨੂੰ ਦੇਖ ਲਓ ਨੇ ਕਿੱਥੇ ਲੇਵਾ ਲੈਣਾ, ਭਰ ਜੂਗੀ ਪੂਰੀ ਰਾਜ।
ਮੈਂ ਕਹਿੰਦਾ ਲੱਤ ਨਹੀਂ ਮੁੜਨੀ ਬਾਈ, ਲੱਤ ਮੁੜਦੀ ਨਹੀਂ, ਬਾਕੀ ਜਾਤ ਕੁਆਲਿਟੀ ਵਾਲੀ ਝੋਟੀ ਐ।
ਹੁਣ ਵੀ ਨਹੀਂ ਲੱਤ ਮੁੜਦੀ।
ਨਹੀਂ
ਤੇ ਬਾਕੀ ਤਾਂ ਮੋਹਰਾ ਨਸਲ ਚ ਆ ਗਈ ਪਿਓਰ ਹਨਾ?
ਪਿਓਰ ਵੀਰੇ, ਸਿਰਾ।
ਓਕੇ, ਆਹ ਦੇਖੋ ਜੀ, ਥਣ ਲੇਵਾ ਕਰੋ ਨੇੜੇ ਤੋਂ ਚੈੱਕ। ਤੇ ਰੇਲ ਗੱਡੀ ਦੇ ਡੱਬੇ ਜਿੱਡੀ ਆਪਾਂ ਤਾਂ ਕਹਿੰਦੇ ਹੁੰਦੇ ਆ ਜੇ ਹੁੰਦੀ ਆ ਤਾਂ। ਠੀਕ ਹੈ ਜੀ, ਆਹ ਦੇਖੋ, ਮੈਂ ਤੁਹਾਨੂੰ ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ। ਕਰੋ ਚੈੱਕ ਕਿੱਥੋਂ ਲੇਵਾ ਸ਼ੁਰੂ ਹੁੰਦਾ ਤੇ ਕਿੱਥੇ ਮੁੱਕਦਾ। ਪੱਟ ਤੇ ਆਪਾਂ ਕੈਮਰਾ ਲਾਵਾਂਗੇ। ਆਹ ਦੇਖੋ ਜੀ, ਕਿੱਧਰ ਨੂੰ ਗੱਲ ਗਈ ਪਈ ਆ। ਤੇ ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਛੱਡੋ ਬੱਚਾ ਜੀ।
ਛੱਡ ਪੁੱਤ ਰਾਜੂ ਬੱਚਾ।
ਆਹ ਦੇਖੋ, ਤੇ ਦੁੱਧ ਇਹਨੇ 15 ਕਿਲੋ ਕੱਢ ਦੇਣਾ।
ਵੀਰੇ 15 ਭਾਵੇਂ ਦੀ ਸਟਾਮ ਕਰਾ ਕੇ ਲੈ ਜੇ ਅਗਲਾ, ਹੋਰ ਦੱਸ।
ਤੇ ਬਾਕੀ ਦਾ ਲਮਾਈ ਲਮੂਈ ਜੇ ਬਹੁਤ ਹੁੰਦੀ, ਬੰਦਾ ਫੀਤਾ ਚੱਕ ਲਿਆ ਜਿੰਨੀ ਲਮਾਈ ਇਹਦੀ ਆ ਹਨਾ।
8, 8.5 ਫੁੱਟ ਲੰਮੀ ਮੈਂਹ ਆ।
ਤੇ ਕੱਦ ਖੜੀ ਪਰਲੇ ਪਾਸੇ ਚੱਲੀਆਂ ਜਾਂਦੀ ਜਾ ਕੇ ਵਗ ਜਾ।
ਕੱਦ ਇੱਧਰ ਦੀ ਵਗ ਜਾ।
ਤੇ ਤੇਰਾ ਰਾਜ 6 ਫੁੱਟ ਕੱਦ ਹੈਗਾ, 6 ਤੋਂ ਮਾੜਾ ਮੋਟਾ?
ਮੇਰਾ 5-8 ਆ ਵੀਰੇ।
5। ਆਹ ਦੇਖੋ ਜੀ, ਉਹਦੇ ਹਿਸਾਬ ਨਾਲ ਜੱਜ ਕਰੋ, ਕੱਲੀ ਧੌਣ ਦੀਂਹਦੀ ਆ ਬੰਦੇ ਦੀ, ਠੀਕ ਹੈ ਜੀ। ਤੇ ਬੱਚਾ ਚਾਹੁੰਦਾ ਵੀਰੋ ਤੁਸੀਂ ਦੇਖ ਸਕਦੇ ਹੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਪਸਮਾ ਚ ਆਈ ਵੀ ਆਪਾਂ ਝੋਟੀ ਹੁਣ ਤੁਹਾਨੂੰ ਚੈੱਕ ਕਰਾਵਾਂਗੇ। ਆ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮਾਰੋ ਵੀਰੇ ਧਾਰਾਂ ਕਰਾਂ ਰਾਜ। ਤੇ ਬਾਕੀ ਦਾ ਕੁਆਲਿਟੀ ਪੂਰੀ ਫੁੱਲ ਆ। ਰਾਜ ਦਾ ਪਸ਼ੂ ਦੁੱਧ ਵਾਲਾ ਪੀਸ ਹੁੰਦਾ, ਠੀਕ ਹੈ ਜੀ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਦੁੱਧ ਨਾ ਦੇਊ, ਝੋਟੀ ਦੇਊਗੀ ਦੁੱਧ। ਤੇ ਬਾਕੀ ਦਾ ਤੁਸੀਂ ਸੇਵਾ ਕਰਨੀ ਹੈ, ਜੇ ਆਪਾਂ ਲਿਜਾ ਕੇ ਸੁੱਕੀ ਤੂੜੀ ਤੇ ਬੰਨ੍ਹੀ ਰੱਖੀ ਫੇਰ ਤਾਂ ਨਹੀਂ ਇਹਨੇ ਦੇਣੀ ਦੁੱਧ, ਠੀਕ ਹੈ ਜੀ। ਤੇ ਦੁੱਧ ਦੇਊਗੀ ਚੰਗਾ। ਤੇ ਬਾਕੀ ਦਾ ਤੁਸੀਂ ਕੱਦ ਕੰਨੀਓਂ ਨਹੀਂ ਮੈਨੂੰ ਲਾਂਭਾ ਦੇ ਸਕਦੇ ਹਨਾ ਬਾਈ ਰਾਜ?
ਹਾਂ, ਪਸਮਾ ਦਿਖਾ ਦੇ।
ਹਾਂ, ਆਹ ਦੇਖੋ ਜੀ, ਹੁਣ ਦੇਖ ਗਏ ਝੋਟੀ ਦੇ ਥਣ ਆਪਾਂ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਡੰਡਿਆਂ ਨੂੰ ਗੱਡ ਤੇ।
ਠੀਕ ਹੈ ਜੀ।
ਗਿੱਟ ਗਿੱਟ ਪੈਂਦੀ ਹੈ ਚਾਰਾਂ ਤੇ।
ਪੈਂਦੀ ਆ ਵੀਰੇ, ਪੈਂਦੀ ਆ ਜਮਾ ਗਿੱਟ। ਆਹ ਦੇਖੋ ਜੀ, ਆਹ ਦੇਖ, ਕੁਆਲਿਟੀ ਕਰੋ ਚੈੱਕ, ਥੱਲੇ ਤਾਂ ਨਾ ਨਲਕਾ ਹੀ ਆ।
ਯਾਰ ਜਵਾਕ ਚੋ ਲੇ।
ਓਕੇ ਜੀ।
ਆਪਾਂ ਗਾਰੰਟੀ ਨਾਲ ਭੇਜ ਦਾਂਗੇ ਜੇ ਕੋਈ ਬੰਦਾ।
ਆਨਲਾਈਨ ਵੀ ਠੀਕ ਹੈ।
ਮੈਂ ਆਨਲਾਈਨ, ਇੰਨੀ ਪੋਲੀ ਧਾਰ ਆ।
ਓਕੇ ਜੀ, ਆਹ ਦੇਖੋ ਜੀ।
ਹੱਥ ਵੀ ਨਾ ਲਾਵੇ ਇੰਨੀ ਥੱਲੇ।
ਕੁਆਲਿਟੀ ਕਰੋ ਚੈੱਕ ਤੁਸੀਂ, ਥੱਲੇ ਤਾਂ ਨਾ 60 ਸਾਲ ਦਾ ਬਜ਼ੁਰਗ ਵੀ ਚੋਊ ਤੇ 10 ਸਾਲ ਦੇ ਬੱਚੇ ਨੇ ਵੀ ਚੋ ਲੈਣੀ ਹੈ, ਜਵਾਨ ਨੇ ਤਾਂ ਚੋ ਹੀ ਲੈਣੀ ਹੈ।
1.5 ਲੀਟਰ ਦੁੱਧ ਗਿਆ ਉਹ।
ਠੀਕ ਹੈ ਜੀ, ਆਰਾਮ ਨਾਲ, ਆਰਾਮ ਨਾਲ ਖੋਲੋ ਇਹਨੂੰ, ਤੋਰਾ ਕਰਾ ਕੇ ਇੱਕ ਵਾਰੀ ਹੋਰ ਚੈੱਕ।
ਪੋਲੀ ਤਾਂ ਇੰਨੀ ਹੁਣ ਮੰਗ ਲਓ ਤੋੜ ਕੇ ਛੱਡਦੀ ਹੈ।
ਠੀਕ ਹੈ ਜੀ।
ਇਹ ਤੋਂ ਜੱਜਮੈਂਟ ਕਰ ਲਿਆ ਕਰੋ।
ਨਹੀਂ, ਠੀਕ ਆ ਵੀਰੇ, ਠੀਕ ਆ। ਤੇ ਬਾਕੀ ਦਾ ਮੇਲਾ ਲੁੱਟਣ ਵਾਲੀ ਗੱਲ ਹੀ ਆ, ਚੰਗੀ ਆ ਝੋਟੀ।
ਟੌਪ ਆ ਬੂਟੇ, ਹੁਣ ਸਿਰਾ ਆਪਾਂ ਕਹਿ ਸਕਦੇ ਹਾਂ ਹੁਣ।
ਬੱਚੇ ਵੀ ਜੇ ਆਪਾਂ ਕੋਈ ਚੰਗੇ ਟੀਕੇ ਭਰਾਵਾਂ, ਬੱਚੇ ਵੀ ਚੰਗੇ ਦੇਊਗੀ, ਇਹੋ ਜੀ ਗੱਲ ਨਹੀਂ ਹੈਗੀ ਵੀ ਬੱਚੇ ਨਾ ਦੇਊਗੀ ਚੰਗੇ। ਮੋੜ ਲਿਓ ਜੀ, ਮੋੜ ਲਿਆ ਵੀਰੇ। ਆਹ ਦੇਖੋ, ਤੇ ਬਾਕੀ ਦਾ ਪਿੱਠ ਪੁੜਾ ਕਰੋ ਝੋਟੀ ਦਾ ਚੈੱਕ। ਤੇ ਸਮੀ ਪਲੀ ਵੀ ਆ, ਕੋਈ ਸਮਾਈ ਦੀ ਕਮੀ ਨਹੀਂ ਹੈ ਨਾ?
ਟੌਪ ਆ ਬੂਟੇ, ਟੌਪ ਐ ਲੈ ਜੀ ਪੁੱਤ, ਚਾਨਣ ਪੈਂਦਾ।
ਆਹ ਦੇਖੋ ਜੀ, ਤੇ ਆਪਣਾ ਪਸਮਾ ਕੇ ਤੋਰਨ ਦਾ ਮਤਲਬ ਇਹੀ ਹੁੰਦਾ ਵੀ ਤੁਹਾਨੂੰ ਪਸਮਾ ਦਾ, ਥਣਾਂ ਦਾ, ਥਣਾਂ ਥੁਣਾਂ ਦੀ ਤਾਂ ਆਪਣੀ ਫੁੱਲ ਗਾਰੰਟੀ ਹੈ ਹਨਾ। ਮੋੜ ਲਿਓ ਜੀ।
ਮੂੰਹ ਕੱਢ ਤੇ ਵੀਰੇ, ਕਿਉਂ ਪਸਮਾ ਦੇਖ ਲੇਵਾ ਲੱਗਿਆ ਝੋਟੀ ਨੂੰ।
ਠੀਕ ਆ ਜੀ, ਓਕੇ ਜੀ।
ਹਰੇਕ ਨੂੰ ਪਿੱਠ ਪੁੱਠ ਇਹੋ ਜਿਹੀ ਨਹੀਂ ਲੱਗਦੀ ਆ, ਨਾ ਘੜ ਘੜ ਲੱਗੇ ਵੇ ਆ।
ਠੀਕ ਹੈ ਵੀਰੇ। ਤੇ ਹੁਣ ਫਿਰ ਡਿਮਾਂਡ ਦੱਸੋ ਇਹਦੀ।
ਡਿਮਾਂਡ ਇਹਦੀ ਬੂਟੇ ਕਰਾਂਗੇ ਫੋਨ ਤੇ, ਦੇਵਾਂਗੇ ਆਪਾਂ, ਐ ਨਹੀਂ ਵੀ ਕੋਈ ਵੱਧ ਘੱਟ ਊਂ ਹੀ ਮੰਗ ਲਾਂਗੇ।
ਠੀਕ ਆ ਜੀ।
2 ਰੁਪਏ ਛੱਡ ਕੇ ਦੇਵਾਂਗੇ, ਅੱਗੇ ਵੀ ਆਪਾਂ ਕਿਸੇ ਨੂੰ ਮੋੜਿਆ ਨਹੀਂ। ਹੁਣ ਨੀਲੀ ਰਾਵੀ ਅੱਗੇ 15 ਹੀ ਦਿੱਤੀ ਹੈ ਮੈਂ।
ਠੀਕ ਹੈ ਜੀ।
ਸਵਾ ਵੀਹ ਲਾਉਂਦੇ ਸੀ ਮੈਨੂੰ, ਉਸ ਤੋਂ ਬਾਅਦ 20 ਵੀ, ਸਵਾ ਵੀਹ।
ਠੀਕ ਹੈ ਜੀ।
ਮੈਂ ਕਿਹਾ ਬਾਈ ਭਾਵੇਂ ਡੇਢ ਦੇ ਦਿਓ ਯਾਰ, ਜਦੋਂ ਜਵਾਨ ਹੀ ਹੋ ਗਈ।
ਬਾਕੀ ਦਾ ਮੋਹਰਾ
ਬੰਦਿਆਂ ਨੇ 10,000 ਪਾਤਾ, ਆ ਕੇ ਬਸ ਧਾਰਾਂ ਮਾਰ ਕੇ ਲੈ ਗਏ।
ਓਕੇ ਜੀ, ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ।
ਇਹ ਵੀਰੇ ਛੇ ਦੰਦ ਆ ਮੂੰਹੋਂ, ਗੱਬਣ ਹੈ।
ਦੂਜਾ ਸੂਆ।
ਦੂਜਾ ਸੂਆ ਰਹੇ ਨਾਲ।
ਦੂਜਾ ਸੂਆ ਆ ਗਿਆ।
ਹਾਂ, ਛਿੱਗੀ ਆ ਮੂੰਹੋਂ, ਛੇ ਦੰਦ।
ਛਿੱਗੀ ਆ ਮੂੰਹ, ਪੱਟ ਕੇ ਲੈ ਜਿਹੜਾ ਮਰਜ਼ੀ।
ਪੱਟ ਕੇ ਚੈੱਕ ਕਰਕੇ ਲੈ।
ਤੇ ਕਿੰਨਾ ਦੁੱਧ ਕੱਢਿਆ ਪਹਿਲੇ ਸੂਏ ਨੇ?
ਦੁੱਧ ਇਹਨੇ ਬੂਟੇ ਦਿੱਤਾ ਹੈਗਾ 12 ਲੀਟਰ ਪਲੂਣ ਨੇ।
ਚੀਪੇ ਚੁੱਪੇ ਦੀ ਓਕੇ ਆ?
ਜਮਾ ਮਖਿਆਲ ਵਰਗਾ, ਸਹਿ ਵਰਗਾ ਚੀਪਾ, ਹੱਥ ਵੀ ਨਾ ਲਾ।
ਖੋਲੋ ਜੀ ਇਹਨੂੰ।
ਆ ਤੋਰ ਪੁੱਤ ਮੈਂ ਝੋਟੀ।
ਸਿੰਗ ਸੁੰਗ ਕਰੋ ਚੈੱਕ, ਇੱਕ ਨੰਬਰ ਹਨਾ। ਤੇ ਰਾਜ, ਕੁਆਲਿਟੀ ਇਹਦੀ ਵੀ ਪੂਰੀ ਫੁੱਲ ਆ ਹਨਾ।
ਸਿੱਪੀ ਵਾਲਾ ਸਿੰਗ ਲੱਗਿਆ ਹੋਇਆ ਬਾਈ।
ਬਾਕੀ ਦਾ ਕਿੰਨੇ ਦਿਨ?
ਅਗਲਾ ਕਹਿ ਦਿੰਦਾ
ਬਾਕੀ ਕਿੰਨੇ ਦਿਨ?
ਬਾਕੀ ਵੀਰੇ ਹਫਤਾ ਲੈ ਜੂ, ਆ ਤਾਂ ਕੁਝ ਵੀ ਨਹੀਂ ਲੇਵਾ, ਲੱਤ ਨਹੀਂ ਮੁੜਨੀ ਜਿੱਥੇ ਝੋਟੀ ਤਿਆਰ ਹੋਊ।
ਠੀਕ ਹੈ ਜੀ, ਠੀਕ। ਨਹੀਂ, ਹੁਣ ਵੀ ਲੇਵਾ ਵਧੀਆ ਤਿਆਰ ਕਰੀ ਬੈਠੀ।
ਚੰਗਾ ਲੇਵਾ।
ਤੇ ਬਾਕੀ ਦਾ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ, ਸਾਮੀ ਪਲੀ ਵੀ ਪੂਰੀ ਆ।
ਹਾਂ, ਟੌਪ।
ਠੀਕ ਆ, ਇੱਧਰ ਨੂੰ ਲੈ ਚਲੋ ਜੀ।
ਹੱਥ ਮਾਰਦੇ ਆਏ ਮਾਰ।
ਬਸ ਬਸ, ਕੋਈ ਗੱਲ ਨਹੀਂ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਮੂੰਹ ਤੇ ਮਾਰੇ।
ਆਹ ਦੇਖੋ ਜੀ, ਮੋੜ ਲਿਓ ਵੀਰ। ਆਹ ਦੇਖੋ, ਤੇ ਪੂਰੀ ਸਮੀ ਪਲੀ ਵੀ ਝੋਟੀ ਆ, ਬਾਹਲੀਆਂ ਗੱਲਾਂ ਇਹਦੇ ਬਾਰੇ ਕਰਨ ਦੀ ਲੋੜ ਨਹੀਂ। ਤੇ ਥਣਾ ਥੁਣਾ
ਜਿੰਦ ਜਾਨ ਵਾਲੀ ਆ ਬੂਟੇ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਝੋਟੀ ਨੂੰ।
ਕੀ ਡਿਮਾਂਡ ਆ ਗਈ ਬਾਈ ਇਹਦੀ?
ਡਿਮਾਂਡ ਇਹਦੀ ਬਸ ਆਪਾਂ ਆਫਰ ਹੀ ਦੇਣਾ ਬੰਦਿਆਂ ਨੂੰ। ਵੇਚਣ ਵਾਲਾ ਵੀ ਲਿਜਾਣਾ ਹੋਈ, ਜੇ ਰੱਖਣ ਵਾਲਾ ਲੈ ਜੇ, ਵੇਚਣ ਵਾਲੇ ਨੂੰ 10,000 ਡਿਸਕਾਊਂਟ ਵਾਲੀ ਗੱਲ ਹੀ ਆ ਵੀ 95,000 ਇਹਦਾ। ਆਪਾਂ 10 ਨਹੀਂ ਮੰਗਿਆ, 15 ਨਹੀਂ ਮੰਗਿਆ, 95,000 ਬਸ ਲੈਣ ਦੇਣ ਦੀ ਕਰਿਆ ਹੈਂ?
ਝੋਟੀ ਦਾ ਲੱਖ ਲਕੀਰ ਤਾਂ ਨਹੀਂ ਹੈਗੀ? ਲਕੀਰ ਤਾਂ ਨਹੀਂ ਹੈਗੀ?
ਨਾ, ਮਾਣ ਤਾਣ ਵਧੀਆ ਕਰਕੇ ਤੋਰਾਂਗੇ ਆਪਾਂ, ਇਹ ਨੀ ਗੱਲ ਕੋਈ।
ਠੀਕ ਹੈ।
ਤੇ ਕੁਆਲਿਟੀ ਪੂਰੀ, ਬਾਹਲਾ ਨਹੀਂ ਕਹਿੰਦਾ ਵੀ 13 14 ਕਿਲੋ ਦੁੱਧ ਮੰਨ ਕੇ ਲੈ ਜੇ ਅਗਲਾ।
ਤੇ ਕੁਆਲਿਟੀ ਪੂਰੀ ਝੋਟੀ ਦੀ ਹਨਾ। ਤੇ ਹੁਣ ਆਪਾਂ ਨੀਲੀ ਰਾਵੀ ਦੀ ਗੱਲ ਕਰ ਲਈਏ ਇੱਧਰ ਵੀਰੇ।
ਖਰਾ ਲੈ ਜੂ ਇੱਕ ਵਰਗਾ।
ਇਹਦੀ ਕੀ?
ਇਹ ਨੀਲੀ ਰਾਵੀ ਵੀਰੇ ਹੈਗਾ 12 ਕਿਲੋ ਹੁਣ ਦੁੱਧ ਤਿਆਰ।
ਤੇ ਬੱਚਾ ਇਹਦੇ ਮਗਰ ਆ ਕੀ ਆ ਗਿਆ?
ਕੱਟਾ ਵੀਰੇ ਇਹਦੇ ਮਗਰ। ਅੱਜ ਹਫਤਾ ਹੋ ਗਿਆ, ਹਫਤੇ ਤੋਂ 8 9 ਦਿਨ ਹੀ ਹੋ ਗਏ।
ਕੱਟਾ। ਹਫਤਾ 12 ਲੀਟਰ ਦੁੱਧ ਤੇ ਫੁੱਲ ਸਾਈਜ਼ ਦੀ ਇਹ ਆ ਹਨਾ।
ਮਿਣ ਕੇ ਦੇ ਦਿਆਂਗੇ, ਫੁੱਲ ਸਾਈਜ਼ ਦੀ ਆ, ਕੱਦ ਕਾਠ ਵਾਲੀ ਆ ਤੇ ਪੂਰੀ ਸਾਈਜ਼ ਬਾਈਜ਼ ਵਾਲੀ ਆ।
ਠੀਕ ਆ, ਖੋਲੋ ਵੀਰੇ। ਤੇ ਵੱਡੀ ਝੋਟੀ ਹੈਗੀ। ਕਿੰਨੇ ਦਿਨ ਹੋ ਗਏ ਰਾਜ ਸੂਈ ਨੂੰ ਇਹਨੂੰ?
ਹਾਂ, ਸੂਈ ਨੂੰ ਵੀਰੇ ਹੋ ਗਏ 8-9 ਦਿਨ।
ਬਾਕੀ ਇਹ ਤਿਆਰ ਦੁੱਧ ਵਾਲੀ ਆ, ਦੁੱਧ ਕਿਲੋ ਹੋਰ ਵੀ ਵਧਾ ਸਕਦੀ ਹੈ ਹਨਾ।
ਰੈਡੀ ਆ, ਬਣਿਆ ਹੋਇਆ ਦੁੱਧ ਆ ਬਾਈ।
ਠੀਕ ਹੈ ਜੀ, ਲੈ ਲੈਣ ਦੋ ਬੱਚੇ ਬੱਚੇ ਦੇ।
ਦੁੱਧ ਕਿਲੋ 2 ਕਿਲੋ ਤਾਂ ਡੰਗਰ ਵਧ ਹੀ ਜਾਂਦਾ ਲੇਟੀ ਲੂਟੀ ਖਾ ਕੇ।
ਬਾਕੀ ਦਾ ਅਗਲੇ ਦੀ ਸੇਵਾ ਹਨਾ।
ਹਾਂ, ਸੇਵਾ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਵਜੇ ਦਾ, ਆਥਣ ਨੂੰ ਤਾਂ ਇਹਨੇ ਪੂਰੀ ਫਸ ਜਾਂਦੀ ਹੋਊ ਵੀਰੇ। ਹਾਂਜੀ, ਇੱਕ ਓਕੇ ਜੀ।
ਪੂਰੀ ਮਗਰ ਮੂੰਹ ਨੂੰ ਫੁੱਲ ਫਸ ਜਾਂਦੀ ਆ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਤੇ ਦੁੱਧ ਤੁਹਾਨੂੰ ਪੂਰਾ ਵਧੀਆ ਪਿਆ ਜਾਣਾ ਝੋਟੀ ਨੇ। ਠੀਕ ਹੈ, ਚਵਾਈ ਚਵੂਈ ਇੱਕ ਨੰਬਰ ਹੈਗੀ।
ਚਵਾਈ ਚੂਈ ਇੱਕ ਨੰਬਰ ਆ ਬੂਟੇ।
ਤੇ ਬਾਕੀ ਇਹ ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਕਵਰ ਕਰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਤੋਂ ਖੁੰਝੀ ਵੀ ਹੋਵੇ।
ਪੋਲੀ ਆ, ਗੰਨੇ ਵਰਗੀ ਚਵਾਈ ਆ।
ਤੇ ਬੱਚਾ ਆਪਾਂ ਛੱਡ ਕੇ ਤੁਹਾਨੂੰ ਧਾਰਾਂ ਚੈੱਕ ਕਰਾਵਾਂਗੇ। ਆਹ ਦੇਖੋ ਵੀਰੋ, ਬੱਚਾ ਆਪਾਂ ਲਾ ਲਿਆ। ਠੀਕ ਹੈ ਜੀ, ਬੱਚਾ ਜਿਉਂਦਾ ਤੁਸੀਂ ਦੇਖ ਸਕਦੇ ਬੰਨੋ ਵੀਰੇ। ਆਹ ਦੇਖੋ ਥਣ ਦੇਖੋ ਕਿਹੋ ਜਿਹਾ ਕੱਢਿਆ ਝੋਟੀ ਨੇ, ਇੱਕ ਨੰਬਰ ਥਣ। ਤੇ ਇੱਧਰ ਹਨੇਰਾ ਪੈਂਦਾ ਥੋੜਾ ਜਿਹਾ ਹਨਾ, ਕੋਈ ਚੱਕਰ ਨਹੀਂ। ਠੀਕ ਹੈ ਜੀ, ਖੂੰਜੇ ਚ ਆ ਗਈ।
ਇੱਧਰ ਫਿਰ ਖੂੰਜੇ ਚ ਆ ਗਈ ਨਾ ਬੂਟੇ।
ਹਾਂ ਵੀਰੇ, ਆਹ ਦੇਖੋ ਇਹ ਥਣ ਮੜੇ ਛੱਡ ਦੀ ਵੀਰੇ।
ਕੋਈ ਨਾ ਕੋਈ ਨਾ, ਚੋਣ ਕੁਸਮਾ ਡੰਡੇ ਵਰਗਾ।
ਆਹ ਦੇਖੋ ਜੀ, ਠੀਕ ਹੈ ਜੀ, ਆਹ ਦੇਖੋ। ਤੇ ਸੀਲ ਸਾਊ ਦਾ ਫੁੱਲ ਆ ਹਨਾ,
ਫੁੱਲ ਫੁੱਲ
ਜਿਹੜਾ ਮਰਜ਼ੀ ਮੰਗਾ ਲੇ, ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ। ਠੀਕ ਹੈ ਜੀ।
ਗਾਰੰਟੀ ਵੀਰੇ, 12 ਕਿਲੋ ਰੈਡੀ ਆ। ਭਾਵੇਂ ਦੀ ਐ ਮੰਗਾ ਲੇ, ਆਨਲਾਈਨ ਮੰਗਾ ਲੇ, ਕਿਵੇਂ ਮਰਜ਼ੀ ਬੰਦਾ ਮੰਗਾ ਸਕਦਾ।
ਠੀਕ ਹੈ ਜੀ, ਧਾਰਾਂ ਕਰਾਓ ਜੀ। ਆਹ ਦੇਖੋ ਇਹ ਧਾਰਾਂ ਦੇਖੋ, ਡੰਡੇ ਵਾਂਗੂ ਬਾਹਰ ਦੇ ਥੱਲੇ ਤਾਂ ਧਾਰਾਂ ਧੂਰਾਂ ਜਿਹੜੀ ਝੋਟੀ ਲੈਂਦੀ ਆ, ਉਹ ਸੀਲ ਹੀ ਹੁੰਦੀ ਆ ਨਾ।
ਲਓ ਜੀ,
ਆਹ ਦੇਖੋ ਜੀ,
ਮੈਟ ਖੜਕੂ ਯਾਰ, ਐ ਨਹੀਂ ਗੱਲ।
ਤੇ ਬਾਕੀ ਆ ਪਿਓਰ ਨੀਲੀ ਰਾਵੀ ਹੈ ਵੀ, ਹਨਾ?
ਪਿਓਰ ਨੀਲੀ ਰਾਵੀ।
ਓਕੇ ਜੀ।
ਸੀਲ ਸਾਊ ਬਾਹਲੀ ਆ ਲੈ।
ਲੈ, ਠੀਕ।
ਨਹੀਂ ਲੈ।
ਠੀਕ ਆ ਵੀਰੇ।
ਲੈ।
ਠੀਕ ਆ, ਉਹ ਪੂਛ ਚੱਕ ਲਈ ਹੈ ਨਾ?
ਪੂਛ ਚੱਕ ਲਈ ਨਾ।
ਠੀਕ ਹੈ ਜੀ, ਸੀਲ ਤਾਂ ਆਪਾਂ ਲਿਆਉਂਦੇ ਨਹੀਂ ਗਰਮ। ਤੇ ਥਣ ਦੇਖੋ ਕੱਢਿਆ ਕਿਹੋ ਜਿਹਾ, ਹਨਾ?
ਦਿਖਾ ਦੇ ਬੂਟਿਆ।
ਠੀਕ ਹੈ ਜੀ, ਕਰੋ ਇਹਨੂੰ ਇੱਧਰ ਨੂੰ। ਹੁਣ ਦੇਖੋ ਥਣ ਕੱਢੇ ਵੇ ਜੀ। ਆਹ ਦੇਖੋ ਜੀ।
ਇਹ ਚਵਾਈ ਹੋ ਕੇ ਆਪਾਂ ਧਾਰਾਂ ਮਾਰਤੀਆਂ।
ਹਾਂ, ਉਹ ਤਾਂ ਹਾਂਜੀ, ਹਾਂਜੀ।
ਚਵਾਈ ਤਾਂ ਹੋਈ ਵੀ ਹੈ ਇਹਦੀ। ਹਾਂ।
ਚਵਾਈ ਫੁੱਲ ਹੋਈ ਵੀ ਹੈ ਨਾ।
ਟਾਈਮ ਵੀ 10 ਦਾ ਹੋਇਆ ਹਜੇ, 3 ਘੰਟੇ ਹੋਇਆ, 4।
ਸੀਲ ਸਾਊ ਬੜੀ ਹੈ ਹਨਾ?
ਖਾਲੀ ਸੀਗੀ। ਇਹ ਐ ਨਹੀਂ ਆ ਵੀ ਸਿੱਧੀ ਛੱਡ ਕੇ ਜਾਂ ਆਪਾਂ ਚੋਈ ਨਹੀਂ ਤੜਕਿਓਂ।
ਤੇ ਡਿਮਾਂਡ ਫਿਰ ਇਹਦੀ?
ਚੋ ਕੇ ਹੁਣ ਧਾਰਾਂ ਮਾਰੀਆਂ, ਸਾਫ਼ ਹੋਈ ਦੀਆਂ।
ਡਿਮਾਂਡ ਜੀ, ਡਿਮਾਂਡ।
ਡਿਮਾਂਡ ਇਹਦਾ 93,000 ਰੁਪਿਆ ਵੀਰੇ।
ਠੀਕ ਆ, ਬਸ ਓਕੇ ਜੀ।
ਬਸ ਲੈਣ ਦੇਣ ਜਾਂ ਚੋਂ ਮਾਣ ਤਾਣ ਕਰ ਦਿਆਂਗੇ, ਬਾਹਲਾ ਨਹੀਂ ਆਪਾਂ ਉਹ ਜਿਹਾ ਚੱਕਰਾਂ 'ਚ ਨਹੀਂ ਪਾਇਆ ਅਗਲੇ ਨੂੰ।
ਠੀਕ ਆ ਜੀ।
ਪੂਰੀ ਕੱਦ ਕਾਠ ਤੇ ਸਾਈਜ਼ ਵਾਲੀ ਆ।
ਬਾਕੀ ਤਾਂ ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰ
ਨਿਸ਼ਾਨੀਆਂ ਕਵਰ ਕਰਦੀ ਆ, ਧਾਰ ਹੱਥ ਵੀ ਨਾ ਲਾਵੇ, ਜਵਾਕ ਝੋਲੇ ਭਵਾਂ ਦੀ ਆ।
ਠੀਕ ਆ ਜੀ।
ਸੀਲ ਸਾਊ ਦਾ ਕੋਈ ਅੰਤ ਨਹੀਂ।
ਠੀਕ ਆ ਜੀ ਵੀਰੇ, ਇੱਕ ਨੀਲੀ ਰਾਵੀ
ਦਿਖਾ ਦੇ ਪੁੱਤ ਹੱਥ ਮਾਰ ਕੇ ਦੁਬਾਰੇ।
ਆਹ ਦੇਖੋ ਜੀ, ਪੂਛ ਚੱਕਦੀ ਹੈ ਝੋਟੀ, ਲਓ। ਤੇ ਸਾਈਜ਼ ਬਹੁਤ ਆ, ਬਾਈ ਦੇ ਹਿਸਾਬ ਨਾਲ ਜੱਜ ਕਰ ਲਿਓ, ਠੀਕ ਹੈ ਜੀ।
ਆਹ ਦੇਖ ਲੈ ਕੱਦ ਦੇ ਹਿਸਾਬ ਨਾਲ।
ਤੇ ਨੀਲੀ ਰਾਵੀ ਤੁਹਾਨੂੰ ਦਿਖਾਤੀ ਹੈ ਜੀ। ਇਹਦੇ ਥੱਲੇ ਦੁੱਧ ਹੈਗਾ 12 ਲੀਟਰ ਰੈਡੀ, 13 ਤੋਂ 14 ਕਿਲੋ ਬਾਈ ਕਹਿੰਦਾ ਦੁੱਧ ਦੇ ਦੂ। ਮੁੱਲ ਇਹਦਾ ਰੇਟ ਹੈਗਾ 93,000, ਹਨਾ? ਤੇ ਮਾਣ ਤਾਨ। ਇੱਧਰ ਹੈਗਾ 95,000 ਦੂਜੇ ਸੂਏ ਝੋਟੀ ਦਾ, ਤੇ ਮਾਣ ਤਾਨ ਹੋ ਜਾਣਾ।
ਇਹਦਾ ਮਾਣ ਤਾਨ ਹੋ ਜਾਣਾ 95।
ਇਹਦਾ ਹੈਗਾ ਮੁੱਲ ਫੋਨ ਤੇ। ਚੰਗੀ ਆ ਝੋਟੀ, ਇਹ ਵੀ ਸੂਈ ਰਾਤ ਆ, ਜੇਰ ਜਾਂ ਭੜਾ ਨਾ, ਜੇਰ ਤੁਹਾਨੂੰ ਦਿਖਾਈ ਨਹੀਂ, ਬੱਠਲ 'ਚ ਪਈ ਆ, ਠੀਕ ਆ ਜੀ। ਗਾਰੰਟੀ ਆ, ਜੇ ਤੁਸੀਂ ਘੰਟੇ 2 ਘੰਟੇ ਜਾਓਗੇ, ਜੇਰ ਆ ਕੇ ਦੇਖ ਲਿਓ, ਇੱਥੇ ਹੀ ਪਈ
ਆਪਾਂ ਦਿਖਾ ਕੇ ਦੇ ਦਾਂਗੇ, ਕੋਈ ਗੱਲ ਨਹੀਂ।
ਤੇ ਵੱਡੀ ਝੋਟੀ ਆ, 15 ਕਿਲੋ ਦੁੱਧ ਇਹਨੇ ਦੇ ਦੇਣਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਰਾਜੂ ਇੱਧਰ ਦੀ ਕੱਦ
ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ। ਦੇਖੋ ਜੀ, ਸਾਈਜ਼ ਕੰਨੋਂ ਦਾ ਤੁਸੀਂ ਜਾ ਕੇ ਆਇਓ ਨਾ ਕਿਸੇ ਦਾ ਵੀ, ਠੀਕ ਹੈ ਜੀ।
ਹਾਂ, ਸਾਈਜ਼ ਫੁੱਲ ਆ।
ਦੇਖੋ ਤੇ ਲੰਮਾਈ
ਅਗਲਾ ਕਹਿੰਦਾ ਵੱਡੀ ਛੋਟੀ, ਇੱਕ ਦਿਨ ਮੈਨੂੰ ਬਾਈ ਕਹਿੰਦਾ ਯਾਰ ਤੂੰ ਵੀ ਵਿੱਚ ਵੱਡੀ ਕਰਕੇ ਬਣਾ ਦਿੰਦੇ ਆ।
ਨਹੀਂ, ਨਹੀਂ, ਉਹ ਨਹੀਂ।
ਮੈਂ ਕਿਹਾ ਨਾ ਤਾਂ ਸਾਡਾ ਚੈਨਲ ਵਾਲਾ ਬੂਟਾ ਬਾਈ ਇਹੋ ਜਿਹਾ, ਉਹ ਵੀ 100 ਦੀ 100 ਹੀ ਦਿਖਾਉਂਦਾ।
ਹਾਂ। ਨਾ, ਨਾ।
ਤੇ ਬਾਕੀ ਮੈਂ ਜਿਹੜਾ ਸਾਡਾ ਕੰਮ ਆ, ਸਾਡਾ ਵੀਰੇ 15 ਸਾਲਾਂ ਦਾ ਪੁਰਾਣਾ ਕੰਮ ਆ, ਅਸੀਂ ਕੋਈ ਅੱਜ ਦੇ ਨਹੀਂ ਕਰਦੇ। ਜਿਹੜਾ ਚੀਜ਼ ਹੋਊ ਉਹ ਦਿਖਾ ਕੇ ਦੇਵਾਂਗੇ। ਜੇ ਨੁਕਸਾ ਨੁਕਸ ਵਾਲੀ ਅਸੀਂ ਪਾਉਂਦੇ ਨਹੀਂ।
ਪਰਸੋਂ ਨਾ ਪਰਸੋਂ ਨਾ
ਪਹਿਲੀ ਗੱਲ ਤਾਂ ਲੈਂਦੇ ਨਹੀਂ। ਜੇ ਕੋਈ ਨਿਕਲ ਜੂ ਅਸੀਂ ਡੇਅਰੀ ਵਾਲਿਆਂ ਨੂੰ ਦੇ ਦਾਂਗੇ, ਪਰ ਚੈਨਲ ਤੇ ਮੈਂਹ ਨਹੀਂ ਪਾਉਂਦੇ ਆਪਾਂ ਨੁਕਸ।
ਜਿਉਂਦੀ ਮੈਂ ਵੀਡੀਓ ਪਾਈ ਸੀਗੀ ਇੱਕ ਪਰਸੋਂ।
ਅੱਛਾ।
ਤੇ ਉਹ ਜਲਾਲ ਦੇ ਬੰਦਿਆਂ ਨੇ, ਬਰਾੜਾਂ ਨੂੰ ਤੂੰ ਜਾਣਦਾ ਹੀ ਆ।
ਹਾਂ।
ਉਹਨਾਂ ਨੇ ਲੈ ਲਈ, ਮੈਨੂੰ ਉਹਨਾਂ ਨੇ ਫੋਨ ਕਰਿਆ, ਕਹਿੰਦਾ ਯਾਰ ਤੇਰੇ ਨਾਲ ਹੈਗੀ ਲਿਹਾਜ਼, ਤੇਰੀ ਦੂਜੇ ਚੈਨਲ ਵਾਂਗੂ ਵੱਡੀ ਤਾਂ ਨਹੀਂ ਦਿਖਾਈ ਵੀ। ਮੈਂ ਨਹੀਂ ਯਾਰ ਵੀਰੇ, ਤੁਸੀਂ ਬੇਫਿਕਰ ਹੋ ਕੇ ਜਾ ਵੜੋ। ਤੇ ਉਹ ਬੰਦਿਆਂ ਨੇ ਉੱਥੇ ਹੀ 28,000 ਨਫੇ ਨਾਲ ਝੋਟੀ ਵੇਚ ਕੇ ਆਂਦੀ ਉਹਨਾਂ ਦੇ ਘਰੇ ਹੀ।
ਫੇਰ ਦੇਖ ਲੈ।
ਹਾਂ, ਉਹਨਾਂ ਨੇ ਮੈਨੂੰ ਦੁਬਾਰਾ ਫੋਨ ਕਰਕੇ ਕਿਹਾ, ਕਹਿੰਦੇ ਤੇਰੀ ਝੋਟੀ ਨਹੀਂ ਯਾਰ ਵੱਡੀ ਦਿਖਾਈ ਹੁੰਦੀ। ਮੈਂ ਕਿਹਾ ਨਹੀਂ ਵੀਰੇ, ਇਹ ਕੰਮ
ਕਹਿੰਦਾ ਬਈ ਬੁੜੀਆਂ ਨੇ ਚੋਣੀ ਆ, ਸੀਲ ਸਾਊ ਆ, ਦੇਖ ਲੈ ਹੁਣ ਸਾਰਿਆਂ ਦੇ ਹੱਥ ਫੇਰ ਕੇ ਦਿਖਾ ਦੇ।
ਠੀਕ ਆ ਜੀ, ਇੱਕੋ ਜਿਹੀਆਂ ਸਾਰੀਆਂ। ਹਾਂ।
ਜਿਵੇਂ ਮਰਜ਼ੀ।
ਆ ਲਓ ਜੀ।
ਦੁਬਾਰੇ ਲੈ ਆ ਭਾਵੇਂ।
ਆ ਲੈ ਧਾਰਾਂ ਮਾਰੀ ਚਲੋ ਭਾਵੇਂ। ਆ ਲਓ ਜੀ।
ਨਹੀਂ, ਗਰਮ ਹੈ ਤਾਂ ਉਹੀ ਨਹੀਂ ਬੈਠਣ ਦਿੰਦੀ।
ਤਿੰਨ ਝੋਟੀਆਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ ਸਾਰੇ ਵੀਰਾਂ ਦਾ।
ਟੌਪ ਮੰਨ ਕੇ ਲੈ ਜੇ, 16, 15, 16 ਕਿਲੋ ਦੁੱਧ ਕੱਢੂ ਆਪਦੀ ਝੋਟੀ। ਤੇ ਆਨਲਾਈਨ ਮੰਗਾਉਣਾ, ਆਨਲਾਈਨ ਮੰਗਾ ਲੇ ਅਗਲਾ।
ਠੀਕ ਹੈ ਜੀ।
ਗੂਗਲ ਪੇ ਕਰਨੇ ਆ, ਕੈਸ਼ ਦੇਣਾ, ਜਿਵੇਂ ਵੀ ਹੈਗਾ, ਗੱਡੀ ਵਾਲੇ ਨੂੰ ਫੜਾ ਦੇ, ਉਹ ਕੋਈ ਚੱਕਰ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।